ਹਾਂਜੀ ਸਚਿਨ ਜੀ, ਅੱਜ ਜਿਹੜੀ ਸਿਹਤ ਵਿਭਾਗ ਵੱਲੋਂ ਜਿਹੜੀਆਂ ਐਂਬੂਲੈਂਸਾਂ ਦਿੱਤੀਆਂ ਜਾ ਰਹੀਆਂ ਨੇ ਬੱਚਿਆਂ ਦੀ ਸਮ੍ਰਿਤੀ ਦੇ ਵਿੱਚ, ਉਹਦੇ ਵਿੱਚ ਤੁਸੀਂ ਕੀ ਕਹੋਗੇ ਜੀ?
ਦੇਖੋ ਜੀ, ਅ, ਸੱਤ ਜੂਨ ਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਮਾਣੇ ਆਏ ਸੀ, ਜਿਸ ਦਿਨ ਅਸੀਂ ਧਰਨਾ ਲਗਾਇਆ ਹੋਇਆ ਸੀ। ਉਸ ਦਿਨ ਸਾਡੇ ਸਾਰਿਆਂ ਦੇ ਮਨਾਂ ਵਿੱਚ ਰੋਸ਼ ਸੀ ਬਹੁਤ ਜ਼ਿਆਦਾ, ਕਿਉਂਕਿ ਮੁੱਖ ਦੋਸ਼ੀ ਜਿਹੜਾ ਰਣਧੀਰ ਸਿੰਘ ਸੀ, ਉਸ ਦਿਨ ਤੱਕ ਗ੍ਰਿਫਤਾਰ ਨਹੀਂ ਹੋਇਆ ਸੀ। ਤਾਂ ਜਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਦੇ ਨਾਲ ਸਾਡੀ ਬਹੁਤ ਦੇਰ ਜਿਹੜੀ ਹੈ ਚਰਚਾ ਹੋਈ। ਬੜੀਆਂ ਮੰਗਾਂ ਜਿਹੜੀਆਂ ਨੇ ਉਹ ਅਸੀਂ ਰੱਖੀਆਂ, ਜਿਹਦੇ ਚੋਂ ਪਹਿਲੀ ਮੰਗ ਤਾਂ ਰਣਧੀਰ ਸਿੰਘ ਦੀ ਗ੍ਰਿਫਤਾਰੀ ਸੀ, ਜੋ ਉਹਨਾਂ ਨੇ ਕਿਹਾ ਸੀ ਕਿ ਕੁਝ ਹੀ ਘੰਟਿਆਂ 'ਚ ਹੋਏਗੀ, ਤੇ ਤੁਸੀਂ ਦੇਖਿਆ ਹੋਵੇਗਾ ਕਿ ਅਠਤਾਲੀ ਘੰਟਿਆਂ ਦੇ ਵਿੱਚ ਜਿਹੜੀ ਹੈ ਉਹ ਰਣਧੀਰ ਸਿੰਘ ਦੀ ਗ੍ਰਿਫਤਾਰੀ ਹੋ ਵੀ ਗਈ ਸੀ। ਉਸ ਤੋਂ ਬਾਅਦ ਕਿਉਂਕਿ ਸਾਡੇ ਬੱਚੇ ਤਾਂ ਚਲੇ ਗਏ, ਪਰ ਸਾਨੂੰ ਇਹ ਸੀ ਕਿ ਸਾਡੇ ਬੱਚਿਆਂ ਦੀ ਕੁਰਬਾਨੀ ਹੈ ਜਿਹੜੀ ਉਹ ਸ਼ਹਿਰ ਦੇ ਕੰਮ ਆ ਸਕੇ, ਹੋਰ ਕੋਈ ਜਿਹੜਾ ਹੈ ਇਸ ਘਟਨਾ ਦਾ ਸ਼ਿਕਾਰ ਨਾ ਹੋਏ ਜਾਂ ਕਿਸੇ ਸਹੂਲਤ ਤੋਂ ਵਾਂਝਾ ਨਾ ਰਹੇ। ਤਾਂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਸਮਾਣੇ ਆਧੁਨਿਕ ਟੈਕਨੋਲੋਜੀ ਨਾਲ ਲੈਸ ਜਿਹੜੀ ਐਂਬੂਲੈਂਸ ਹੈ ਉਹ ਅਵੇਲੇਬਲ ਨਹੀਂ ਹੈ, ਉਹ ਦਿੱਤੀ ਜਾਏ। ਤਾਂ ਉਹਨਾਂ ਨੇ ਇਮੀਡੀਏਟਲੀ ਜਿਹੜਾ ਹੈ ਸੱਤ ਐਂਬੂਲੈਂਸਿਸ ਸੱਤ ਬੱਚਿਆਂ ਦੇ ਲਈ ਨਾਲ ਦੀ ਨਾਲ ਅਲਾਟ ਕਰਤੀਆਂ ਸੀ, ਜੋ ਕਿ ਅੱਜ ਸਮਾਣੇ ਪਹੁੰਚ ਰਹੀਆਂ ਨੇ, ਜੋ ਕਿ ਅੱਗੇ ਬਹੁਤ ਸਾਰੇ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਕੰਮ ਆਉਣਗੀਆਂ। ਉਹਨਾਂ ਨੂੰ ਜਾਣੂ ਕਰਵਾਇਆ ਸੀ ਕਿ ਸਮਾਣੇ ਜਿਹੜਾ ਹਸਪਤਾਲ ਹੈਗਾ ਉਹ ਸੌ ਬੈੱਡਾਂ ਦਾ ਹਸਪਤਾਲ ਹੈ, ਬਟ ਉੱਥੇ ਡਾਕਟਰਸ ਦੀ ਅਵੇਲੇਬਿਲਟੀ ਨਹੀਂ ਹੈਗੀ, ਮਸ਼ੀਨਰੀ ਦੀ ਅਵੇਲੇਬਿਲਟੀ ਨਹੀਂ ਹੈਗੀ ਔਰ ਉਹ ਇੱਕ ਰੈਫਰ ਹਸਪਤਾਲ ਬਣ ਕੇ ਰਹਿ ਗਿਆ। ਤਾਂ ਉਹਨਾਂ ਨੇ ਸਾਨੂੰ ਨਾਲ ਦੀ ਨਾਲ ਆਸ਼ਵਾਸਨ ਦਿੱਤਾ ਕਿ ਬਹੁਤ ਹੀ ਜਲਦ ਜਿਹੜਾ ਹੈ ਉਹ ਹਸਪਤਾਲ ਦੀ ਅਪਗ੍ਰੇਡੇਸ਼ਨ ਵੀ ਹੋਏਗੀ, ਡਾਕਟਰਸ ਦੀ ਅਵੇਲੇਬਿਲਟੀ ਕਰਾਈ ਜਾਏਗੀ, ਮਸ਼ੀਨਰੀ ਦੀ ਅਵੇਲੇਬਿਲਟੀ ਕਰਾਈ ਜਾਏਗੀ। ਤਾਂ ਅਸੀਂ ਸਾਰੇ ਪੇਰੈਂਟਸ ਵੱਲੋਂ, ਸਾਰੇ ਸਮਾਣਾ ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਪੂਰਾ ਕਰ ਰਹੇ ਨੇ ਸਾਡੇ ਨਾਲ, ਤੇ ਸਾਨੂੰ ਉਮੀਦ ਹੈ ਵੀ ਜਿਹੜੇ ਹੋਰ ਵੀ ਦੋ ਵਾਅਦੇ ਪਏ ਨੇ ਉਹ ਬਹੁਤ ਜਲਦ ਜਿਹੜਾ ਹੈ ਉਹ ਪੂਰੇ ਕੀਤੇ ਜਾਣਗੇ। ਧੰਨਵਾਦ।
ਬੱਚਿਆਂ ਦੀ ਯਾਦ ਦੇ ਵਿੱਚ ਉਹ ਐਂਬੂਲੈਂਸਾਂ ਜੋ ਅਮ, ਭਗਵੰਤ ਮਾਨ ਦੀ ਅ, ਵਾਅਦੇ ਮੁਤਾਬਕ ਮਿਲ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸੀਐਮ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੱਚਿਆਂ ਦੀ ਯਾਦ ਦੇ ਵਿੱਚ ਸੱਤ ਐਂਬੂਲੈਂਸ ਦਿੱਤੀਆਂ ਇੱਕ ਡਰਾਈਵਰ ਦੀ ਮੌਤ ਤੇ। ਬੱਚਿਆਂ ਦੇ ਪੇਰੈਂਟਸ ਨੂੰ ਬਹੁਤ ਵੱਡਾ ਹੌਸਲਾ ਇਸ ਗੱਲ ਨਾਲ ਮਿਲੂਗਾ ਕਿ ਜੋ ਅਸੀਂ ਮੰਗ ਰੱਖੀ ਸੀ ਉਹ ਮਾਨ ਸਾਹਿਬ ਨੇ ਪੂਰੀ ਕੀਤੀ ਹੈ। ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਸਮਾਣਾ ਸ਼ਹਿਰ ਵਾਸਤੇ ਬਾਕੀ ਵਾਅਦੇ ਕੀਤੇ ਨੇ, ਉਹ ਵੀ ਛੇਤੀ ਪੂਰੇ ਕਰਨ।
ਜਿਹੜਾ ਅੱਜ ਐਂਬੂਲੈਂਸਾਂ ਦਿੱਤੀਆਂ ਜਾ ਰਹੀਆਂ ਸਿਹਤ ਵਿਭਾਗ ਵੱਲੋਂ ਬੱਚਿਆਂ ਦੀ ਸਮ੍ਰਿਤੀ ਦੇ ਵਿੱਚ, ਉਹਦੇ ਵਿੱਚ ਤੁਸੀਂ ਕੀ ਕਹੋਗੇ?
ਕਪੂਰ ਜੀ ਨੇ ਦੱਸਿਆ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜੇ ਬੱਚਿਆਂ ਨੂੰ, ਮਾਂ-ਬਾਪ ਨੂੰ ਕੁਛ ਸੰਭਾਵਨਾ ਮਿਲੇ ਵਿਚਾਰਿਆਂ ਨੂੰ, ਸਾਡਾ ਕੋਈ ਕੰਮ ਹੋਇਆ। ਸੋ ਰਣਧੀਰ ਸਿੰਘ ਦੀ ਗ੍ਰਿਫਤਾਰੀ ਸੀ, ਮਹੀਨਾ ਨਹੀਂ ਹੋਈ, ਜੇ ਉਹ ਹੋਈ ਜਾਂਦੀ ਤਾਂ ਵਿਚਾਰੇ ਕਿਉਂ ਸੜਕਾਂ ਦੇ ਹੁੰਦੇ? ਸੋ ਬੇਨਤੀ ਕਰਦੇ ਹਾਂ ਵੀ ਜਿਹੜਾ ਕੰਮ ਕੀਤਾ ਵਧੀਆ ਕੀਤਾ, ਅੱਗੋਂ ਵੀ ਸ਼ਹਿਰ ਦੇ ਕੰਮ ਆਉਣਗੀਆਂ ਇਹ ਐਂਬੂਲੈਂਸਾਂ। ਬਹੁਤ ਧੰਨਵਾਦ ਮਾਨ ਸਾਹਿਬ ਦਾ, ਬਹੁਤ ਬਹੁਤ ਉਹਨਾਂ ਨੇ ਕੰਮ ਕੀਤਾ। ਹੋਰ ਵੀ ਜਿਹੜੇ ਵਾਅਦੇ ਨੇ ਕਪੂਰ ਜੀ ਨੇ ਕਿਹਾ, ਬਿਲਕੁਲ ਉਹ ਸਾਰੇ ਜਲਦੀ ਨਿਭਾਉਣ। ਬਹੁਤ ਧੰਨਵਾਦ।
ਆ ਵੀ ਸੱਤਵੀਂ ਵੀ ਆ ਗਈ, ਇੱਕ ਹੋਰ ਆ ਰਹੀ ਹੈ ਪਿੱਛੇ ਜੀ, ਇੱਕ ਮਗਰ ਪਿੱਛੇ ਖੜੀ। ਸੀਐਮਓ
ਵਰੁਣ।
ਤੁਸੀਂ ਅੱਗੇ ਆਓ, ਤੁਸੀਂ ਅੱਗੇ ਆਓ ਰਾਜੀਵ।
ਰਾਜੀਵ ਜੀ, ਅੱਗੇ ਆਓ।
ਹੱਥ ਪਿੱਛੇ ਕਰ ਲਓ ਭਾਜੀ।
ਮੁੱਖ ਮੰਤਰੀ ਵੱਲੋਂ ਜਿਹੜਾ ਵਾਅਦਾ ਕੀਤਾ ਸੀ, ਇਨ ਬੱਚਿਆਂ ਦੀ ਯਾਦ ਦੇ ਵਿੱਚ ਐਂਬੂਲੈਂਸ ਸੌਂਪੀ ਜਾ ਰਹੀ ਹੈ, ਸੱਤ ਐਂਬੂਲੈਂਸ ਆਈਆਂ, ਕਿਆ ਕਹੋਗੇ ਤੁਸੀਂ ਸਰਕਾਰ ਨੇ ਜਿਹੜਾ ਵਾਅਦਾ ਪੂਰਾ?
ਦੇਖੋ ਜੀ, ਸਮਾਣਾ ਸ਼ਹਿਰ 'ਚ ਜਿਹੜੀ ਆਪਾਂ ਨੂੰ ਪਤਾ ਪਤਾ ਹੈ, ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਦੇਖੋ ਉਹ ਨੁਕਸਾਨ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਬਟ ਜਿਵੇਂ ਕਿ ਸਾਰੇ ਪੇਰੈਂਟਸ ਵੱਲੋਂ ਡਿਮਾਂਡ ਸੀ ਵੀ ਇਹ ਜੇ ਕੋਈ ਵੀ ਹਾਦਸਾ ਅੱਗੇ ਤੋਂ ਨਾ ਹੋਵੇ ਸ਼ਹਿਰ 'ਚ, ਪਹਿਲੀ ਗੱਲ ਤਾਂ ਆਪਾਂ ਇਹੀ ਸੋਚਦੇ ਹਾਂ। ਉਸ ਤੋਂ ਬਾਅਦ ਜੇ ਹੋ ਜਾਂਦਾ ਤਾਂ ਸਭ ਤੋਂ ਪਹਿਲੇ ਇੱਕ ਜ਼ਰੂਰੀ ਜਿਹੜੀ ਮੁੱਢਲੀ ਸਹੂਲਤ ਉਹ ਐਂਬੂਲੈਂਸ ਦੀ ਹੁੰਦੀ ਹੈ, ਜਿਸ ਸੰਬੰਧੀ ਇਹ ਲੋੜ ਮਹਿਸੂਸ ਕੀਤੀ ਗਈ ਕਿ ਸਮਾਣਾ ਸ਼ਹਿਰ 'ਚ ਹੋਰ ਐਂਬੂਲੈਂਸਿਸ ਦੀ ਲੋੜ ਹੈ, ਕਿਉਂਕਿ ਸਾਡੀ ਇੱਥੇ ਜਿਹੜਾ ਸ਼ਹਿਰ ਹੈ ਕਨੈਕਟਿੰਗ ਹੈ ਟੂ ਪਟਿਆਲਾ, ਪਾਤੜਾਂ, ਆਪਣੀ ਇੱਥੋਂ ਹੀ ਸਾਰੀ ਟ੍ਰੈਫਿਕ ਸਾਰੀ ਪਾਸ ਹੁੰਦੀ ਹੈ ਤੇ ਆਪਣਾ ਸਮਾਣਾ ਪਾਤੜਾਂ ਰੋਡ, ਪਟਿਆਲਾ ਰੋਡ ਤੇ ਕਾਫੀ ਸਕੂਲ ਕਾਲਜਿਸ ਨੇ, ਇੰਪੋਰਟੈਂਟ ਇੰਸਟੀਟਿਊਸ਼ਨਸ ਨੇ, ਕਾਫੀ ਇੰਡਸਟਰੀ ਫੈਕਟਰੀਜ਼, ਜਿਹਦੇ ਕਰਕੇ ਹੈਵੀ ਵਹੀਕਲਸ ਦਾ ਚੱਲਣਾ ਹੈ ਇੱਥੇ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਸੀਐਮ ਪੰਜਾਬ ਆਪਣੇ ਸੱਤ ਤਾਰੀਖ ਨੂੰ ਸਮਾਣਾ ਸ਼ਹਿਰ ਪੇਰੈਂਟਸ ਨੂੰ ਮਿਲ ਕੇ ਗਏ ਸੀ ਤੇ ਉਸ ਟਾਈਮ ਇਹ ਡਿਸਕਸ਼ਨ 'ਚ ਆਇਆ ਸੀਗਾ ਤੇ ਪੇਰੈਂਟਸ ਵੱਲੋਂ ਵੀ ਮੰਗ ਸੀ ਕਿ ਇਹ ਸਾਨੂੰ ਐਂਬੂਲੈਂਸਿਸ ਆਪਣੇ ਬੱਚਿਆਂ ਦੇ ਡਰਾਈਵਰ ਦੀ ਯਾਦ ਦੇ ਵਿੱਚ ਡੈਡੀਕੇਟ ਕੀਤੀਆਂ ਜਾਣ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਹਫਤੇ ਦੇ ਅੰਦਰ ਹੀ ਇਹ ਸਾਰੀ ਐਂਬੂਲੈਂਸਿਸ ਭੇਜ ਦਿੱਤੀਆਂ ਜਾਣਗੀਆਂ। ਤੇ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਸਮਾਣਾ ਸ਼ਹਿਰ ਨੂੰ ਐਂਬੂਲੈਂਸਿਸ ਦਿੱਤੀਆਂ ਗਈਆਂ ਨੇ ਅੱਜ।
ਤੇ ਇਹਦੇ ਨਾਲ ਸਾਨੂੰ ਹੁਣ ਅਸੀਂ ਜਿੰਨੇ ਵੀ ਸਾਡੇ ਕੋਈ ਡਾਰਕ ਸਪੋਟ ਜਾਂ ਐਕਸੀਡੈਂਟ ਪ੍ਰੋਨ ਏਰੀਆਜ਼ ਨੇ, ਤਾਂ ਅਸੀਂ ਉਹ ਪਸਿਆਣੇ ਤੋਂ ਲੈ ਕੇ ਸਾਰੇ ਆਇਡੈਂਟੀਫਾਈ ਕੀਤੇ ਨੇ ਜਿੱਥੇ ਸਟੇਸ਼ਨ ਰਹਿਣਗੀਆਂ, ਤੇ ਸਿਵਲ ਹਸਪੀਟਲ ਪਟਿਆਲਾ ਆਪਣਾ ਸਮਾਣਾ ਵਿਖੇ ਵੀ ਇੱਕ ਸਾਡੇ ਹਰ ਟਾਈਮ ਇਹ ਅਵੇਲੇਬਲ ਰਹੇਗੀ। ਇਸ ਤੋਂ ਇਲਾਵਾ according to need of the time, ਜਿਵੇਂ ਕੋਈ ਰੈਸ਼ਨਲਾਈਜੇਸ਼ਨ ਦੀ ਲੋੜ ਹੋਈ ਵੀ ਇਹਨਾਂ ਨੂੰ ਰੀਲੋਕੇਟ ਕਰਨਾ ਕੁਛ ਹੈ, that will also be considered.
ਠੀਕ ਹੈ,
ਤੇ we are really thankful to the Government of Punjab.
Okay C S थोड़ा थोड़ा पीछे हट। हाँ सर, डॉक्टर साहब, क्या कहोगे आज सरकार ने ਜਿਹੜਾ
ਅ, ਬੜੇ ਦੁਖਿਤ ਹਿਰਦੇ ਨਾਲ ਅਸੀਂ ਅੱਜ ਇਹ ਐਂਬੂਲੈਂਸ ਆਪਣੇ ਸਮਾਣੇ ਵਾਸ ਸਮਾਣੇ ਵਾਸੀਆਂ ਨੂੰ ਭੇਂਟ ਕਰ ਰਹੇ ਹਾਂ। ਇਹ ਵੈਰੀ ਅਨਫੋਰਚੂਨੇਟ ਸਰਕਮਸਟੈਂਸਸ ਵਿੱਚ ਸਾਨੂੰ ਇਹ ਐਂਬੂਲੈਂਸਸ ਦੇਣੀ ਚਾਹੀਦੀਆਂ ਸੀਗੀਆਂ। ਜਿਹੜੇ ਆਪਣੇ ਸੱਤ ਪਿਆਰੇ ਬੱਚੇ, ਜਿਨ੍ਹਾਂ ਦਾ ਅ, ਕੋਈ ਕਸੂਰ ਨਹੀਂ ਸੀਗਾ ਕਿ ਉਹ ਆਪਣੇ ਸਕੂਲ ਤੋਂ ਅ, ਵਾਪਸ ਆਪਣੇ ਘਰਾਂ ਨੂੰ ਜਾ ਰਹੇ ਸੀਗੇ, ਆਪਣਾ ਕਲਾਸਾਂ ਲਾ ਕੇ ਜਾ ਰਹੇ ਸੀਗੇ।
ਫੋਨ ਆ ਰਿਹਾ
ਐਡਾ ਵੱਡਾ ਭਾਰੀ ਐਕਸੀਡੈਂਟ ਹੋਇਆ, ਜਿਨ੍ਹਾਂ ਵਿੱਚ ਆਪਣੇ ਸੱਤ ਬੱਚਿਆਂ ਦੀ ਤੁਰੰਤ ਹੀ ਔਨ the spot ਹੀ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਇੰਜਰੀਜ਼ ਹੋ ਗਈਆਂ ਸੀ।
ਤੇ ਸਪੋਰਟ ਕਿੰਨੀ ਦੂਰ ਹੈ?
ਤੇ ਉਦੋਂ ਅ, ਆਪਣੇ ਸੀਐਮ ਸਾਹਿਬ ਆਏ ਸੀਗੇ ਪੰਜਾਬ ਦੇ, he had come specially to meet the parents, ਤੇ ਆਪਣੇ ਪੇਰੈਂਟਸ ਦੀ ਡਿਮਾਂਡ ਸੀਗੀ ਕਿ ਆਪਣੇ ਇਸ ਏਰੀਆ ਵਿੱਚ ਐਂਬੂਲੈਂਸਸ ਵਧਾ ਦਿੱਤੀਆਂ ਜਾਣ। ਅ, ਮੁੱਖ ਮੰਤਰੀ ਸਰ ਨੇ ਨਾਲ ਦੀ ਨਾਲ ਹੀ ਅ, ਮੈਨੂੰ ਫੋਨ ਕਰਿਆ ਜੀ। ਮੈਨੂੰ ਇੰਸਟਰਕਸ਼ਨਸ ਆ ਗਈਆਂ ਸੀਗੀਆਂ ਕਿ ਫਟਾਫਟ ਇਹਨਾਂ ਦਾ ਅਸੀਂ ਸਾਰਾ ਕੰਮ ਕਰਨਾ ਹੈ, ਵਿਦਇਨ ਅ ਫਿਊ ਡੇਜ਼ ਅਸੀਂ ਐਂਬੂਲੈਂਸਸ ਮੁਹੱਈਆ ਕਰਾਉਣੀਆਂ ਨੇ ਤੇ ਰੀਬ੍ਰਾਂਡਿੰਗ ਵੀ ਕਰਨੀ ਹੈ। ਤੇ I hope ਕਿ ਅ, ਜਿਹੜੀਆਂ ਐਂਬੂਲੈਂਸਸ ਨੇ, ਇਹਨਾਂ ਦਾ ਅ, ਇਸ ਏਰੀਆ ਨੂੰ ਲੋਕਾਂ ਨੂੰ ਫਾਇਦਾ ਹੋਏਗਾ ਔਰ ਜਿਹੜਾ ਆਪਣਾ ਐਂਬੂਲੈਂਸ ਰਿਸਪੌਂਸ ਟਾਈਮ ਹੈ, ਉਹ ਘੱਟ ਜਾਏਗਾ। ਐਂਬੂਲੈਂਸ ਰਿਸਪੌਂਸ ਟਾਈਮ ਇਹ ਹੁੰਦਾ ਹੈ ਕਿ ਜੇਕਰ ਕੋਈ ਆਪਾਂ ਨੂੰ ਕੋਈ ਸੂਚਨਾ ਮਿਲਦੀ ਹੈ ਤਾਂ ਐਂਬੂਲੈਂਸ ਨੂੰ ਘੱਟੋ ਘੱਟ ਕੁਝ ਟਾਈਮ ਲੱਗਦਾ ਪਹੁੰਚਣ ਨੂੰ, ਪਰ ਜੇ ਐਂਬੂਲੈਂਸਾਂ ਆਪਣੇ ਕੋਲ ਜ਼ਿਆਦਾ ਹੋ ਜਾਣਗੀਆਂ ਤਾਂ ਐਂਬੂਲੈਂਸ ਰਿਸਪੌਂਸ ਟਾਈਮ ਘੱਟ ਜਾਏਗਾ ਤੇ hopefully we can save more lives.
CM Sahib, Samana ਹਸਪਤਾਲ 'ਚ ਜਿਹੜੀ ਚੀਜ਼ਾਂ ਦੀ ਘਾਟ ਹੈ ਔਰ ਬਹੁਤ ਹੀ ਮਸ਼ੀਨਾਂ ਦੀ ਘਾਟ ਹੈ, ਹਾਂਜੀ, ਉਹ ਕਦੋਂ ਅਪਗ੍ਰੇਡ ਕੀਤਾ ਜਾਏਗਾ ਜੀ ਫਿਰ?
ਸੀ ਸਾਹਿਬ, ਜਿਹੜਾ ਹਸਪੀਟਲ ਕੇ ਸਟਾਫ ਨਹੀਂ ਹੈ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਜੀ ਕਿ ਜਿਹੜਾ ਆਪਣਾ ਐਸਡੀਐਚ ਸਮਾਣਾ ਹੈਗਾ, ਇਹ ਇਹ ਸੈਕੰਡਰੀ ਲੈਵਲ ਹਸਪੀਟਲ ਹੈ। ਸੈਕੰਡਰੀ ਲੈਵਲ ਹਸਪੀਟਲ ਵਿੱਚ ਲਗਭਗ ਜੋ ਕੁਝ ਵੀ ਆਪਾਂ ਨੂੰ ਸਮਾਨ ਚਾਹੀਦਾ, ਜਿਸ ਤਰ੍ਹਾਂ ਤੁਸੀਂ ਦੇਖੋਗੇ ਵੀ ਆਪਣੇ ਹਸਪੀਟਲ 'ਚ ਡਾਇਲਸਿਸ ਯੂਨਿਟ ਵੀ ਹੈਗਾ, ਆਪਣੇ ਕੋਲ ਅਲਟਰਾਸਾਊਂਡ ਮਸ਼ੀਨ ਵੀ ਹੈ, ਆਪਣੇ ਕੋਲ ਬਲੱਡ ਸਟੋਰੇਜ ਬੈਂਕ ਵੀ ਹੈ, ਆਪਣੇ ਕੋਲ ਅ, ਹੋਰ ਵੀ ਇਕਵਿਪਮੈਂਟ ਹੈ। ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਘਾਟ ਹੈ, ਪਰ ਫਿਰ ਵੀ ਤੁਸੀਂ ਆਪਣੇ ਕੋਲ ਲੇਟੈਸਟ ਐਕਸਰੇ ਮਸ਼ੀਨ ਵੀ ਇੱਥੇ ਆਈ ਹੋਈ ਹੈ। ਜੋੜੇ ਮਾਜਰਾ ਸਾਹਿਬ ਨੇ ਇੱਕ ਬਹੁਤ ਅੱਛੀ ਹੀ ਐਕਸਰੇ ਮਸ਼ੀਨ ਆਪਾਂ ਨੂੰ ਦਿੱਤੀ ਹੈ, ਜਿਹੜੀ ਕਿ ਬਹੁਤ ਐਡਵਾਂਸਡ ਮਸ਼ੀਨ ਹੈਗੀ ਹੈ। ਪੰਜਾਬ 'ਚ ਕਿੱਥੇ ਹੀ ਸ਼ਾਇਦ ਨਾ ਵੀ ਹੋਏ ਉਹ। ਤੇ ਸਮਾਣਾ ਇਹ ਗੱਲ ਨਹੀਂ ਹੈ ਕਿ ਸਮਾਨ ਨਹੀਂ ਹੈ।
ਸੀ ਸਾਹਿਬ, ਜਰਾ ਸੇ ਕਹੀਂ ਸੱਟ ਲੱਗ ਹਾਂ।
ਇੱਕ minute sir, please let me finish, ਮੈਨੂੰ ਫਿਨਿਸ਼ ਕਰ ਲਵਾਂਗੇ ਪਲੀਜ਼, ਫਿਰ ਤੁਸੀਂ ਬੋਲਣਾ।
ਅ, ਅਸੀਂ ਸਾਡਾ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਰਕਾਰ ਨੂੰ ਜੋ ਵੀ ਸਾਨੂੰ ਟਾਈਮ ਟੂ ਟਾਈਮ ਜੋ ਵੀ ਸਾਨੂੰ ਕੋਈ ਪੁੱਛਦਾ ਹੈ, ਸਾਨੂੰ ਕੋਈ ਮੰਗ ਕਰਦਾ ਹੈ ਕਿ ਸਾਨੂੰ ਇਸ ਸਮਾਨ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਇੱਥੇ ਆਸ਼ਵਾਸਨ ਦੇਣਾ ਚਾਹੂੰਗਾ, I would like to tell you ਕਿ ਸਾਡੇ ਵਾਸਤੇ ਸਮਾਣਾ ਵੀ, ਸਾਡੇ ਵਾਸਤੇ ਕੀ ਮੇਰੇ ਵਾਸਤੇ ਸਮਾਣਾ ਵੀ ਉਨਾ ਹੀ ਇੰਪੋਰਟੈਂਟ ਹੈ ਜਿੰਨੇ ਕਿ ਬਾਕੀ ਹਸਪੀਟਲਸ ਹੈ। ਇਹ ਬਿਲਕੁਲ ਵੀ ਨਹੀਂ ਹੈ ਜਾਂ ਇਹੋ ਜਿਹੀ ਕੋਈ ਗੱਲ ਨਹੀਂ ਕਿ ਸਮਾਣਾ ਨਾਲ ਕੋਈ ਵਿਤਕਰਾ ਹੁੰਦਾ ਹੈ। ਜਿੰਨਾ ਮੈਂ ਸਟਾਫ ਪ੍ਰੋਵਾਈਡ ਕਰ ਸਕਦਾ, ਜੋ ਮੇਰੇ ਕੋਲ ਹੈ, I would like to emphasize ਕਿ ਜੋ ਮੇਰੇ ਕੋਲ ਸਟਾਫ ਹੈ, ਜਿੱਥੋਂ ਵੀ ਅਸੀਂ ਡਾਕਟਰ ਕੱਢ ਸਕਦੇ ਹਾਂ, ਜਿੱਥੋਂ ਵੀ ਅਸੀਂ ਸਟਾਫ ਇੱਥੇ ਸਟਾਫ ਨਰਸਾਂ ਦੀ ਕਾਫੀ ਘਾਟ ਹੈ ਤੇ ਅਸੀਂ ਡੈਪੂਟੇਸ਼ਨ ਦੇ ਅਸੀਂ ਕੁੜੀਆਂ ਭੇਜਦੇ ਹਾਂ ਤੇ ਵੀ ਟਰਾਈ ਆਵਰ ਬੈਸਟ ਕਿ ਜਿਹੜੀ ਘਾਟ ਪੂਰੀ ਹੋਵੇ। ਇੱਥੇ ਸਪੈਸ਼ਲਿਸਟ ਡਾਕਟਰ ਆਪਣੇ ਕੋਲ ਪੂਰੇ ਤਾਦਾਦ ਵਿੱਚ ਹਨ। ਕੋਈ ਐਸੀ ਸਪੈਸ਼ਲਿਟੀ ਨਹੀਂ ਹੈ ਜਿਹੜੇ ਕਿ ਇੱਕ ਸਾਈਕੈਟ੍ਰਿਸਟ ਨੂੰ ਛੱਡ ਕੇ, ਜਿਹੜੇ ਕਿ ਜ਼ਿਲ੍ਹਾ ਭਰ ਵਿੱਚ ਬਹੁਤ ਜ਼ਿਆਦਾ ਸ਼ਾਰਟੇਜ ਹੈ। ਆਪਣੇ ਕੋਲ ਸਾਰੇ ਆਪਣੇ ਕੋਲ ਉਰੇ ਡਾਕਟਰਸ ਹੈਗੇ ਨੇ, ਕਾਫੀ ਤਾਦਾਦ ਵਿੱਚ ਅਮ, ਆਪਣੇ ਕੋਲ ਸਪੈਸ਼ਲਿਸਟ ਡਾਕਟਰ ਨੇ। ਐਸਾ ਮੈਨੂੰ ਨਹੀਂ ਲੱਗਦਾ ਹੈ ਕਿ ਅਮ, ਸਮਾਣਾ ਪੇਸ਼ੈਂਟ ਦਾ ਕੋਈ ਐਸਾ ਕੋਈ ਕੋਈ ਪੇਸ਼ੈਂਟ ਹੈ ਜਿਹੜਾ ਕਿ ਇਲਾਜ ਤੋਂ ਵੰਚਿਤ ਰਹਿ ਜਾਂਦਾ। ਬਾਕੀ ਤੁਹਾ- ਬਾ- ਬਾਕੀ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਇਹ ਰੈਫਰ ਦਾ ਰੈਫਰ ਦਾ ਧੱਬਾ ਕਦੋਂ ਹਟੇਗਾ ਸਰ?
ਹਾਂਜੀ, ਰੈਫਰ ਦਾ ਜੀ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਸਰ, ਆਪਾਂ ਨਾ we forget the good work which is being done ਔਰ ਆਪਾਂ ਜਿਹੜੀ ਚੀਜ਼ ਆਪਾਂ ਨਹੀਂ, ਆਪਾਂ ਉਹਨੂੰ ਜ਼ਿਆਦਾ ਸੋਚਦੇ ਹਾਂ। ਬਹੁਤ ਅੱਛਾ ਹੋ ਰਿਹਾ ਕੰਮ ਹੋ ਰਿਹਾ, ਬਹੁਤ ਜ਼ਿਆਦਾ ਪੇਸ਼ੈਂਟ ਇੱਥੇ ਦੇਖੇ ਵੀ ਜਾਂਦੇ ਨੇ, ਐਸੀ ਕੋਈ ਗੱਲ ਨਹੀਂ ਹੈ।
ਠੀਕ ਹੈ, ਠੀਕ ਠੀਕ ਹੈ ਸਰ। ਓਕੇ, ਚਲੋ ਠੀਕ ਹੈ ਸਰ।
ਕੁਝ ਪੇਸ਼ੈਂਟ ਇਹੋ ਜਿਹੇ ਹੁੰਦੇ ਜਿਹੜੇ ਆਪਾਂ ਨੂੰ ਰੈਫਰ ਵੀ ਕਰਨੇ ਪੈ
ਆ ਵੇਲੇ
ਡਾਕਟਰ
ਜਾਂਦੇ ਆ।
ਚਲੋ ਛੱਡੋ ਛੱਡੋ, ਕੁਛ ਨਹੀਂ।
ਸਾਹਿਬ, ਇੱਕ ਮੋਰਚਰੀ ਵੈਨ ਖੜੀ ਆ ਸਾਢੇ ਤਿੰਨ ਸਾਲ ਤੋਂ, ਉਹਤੇ ਕੋਈ ਸੀਟ ਨਹੀਂ ਲੱਗੀ, ਉਹਦਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
हाँ, अभी वो खड़ी है।
ਉਹ ਅਸੀਂ ਜੀ, ਤੁਸੀਂ ਮੇਰੇ ਧਿਆਨ ਚ ਲਿਆਏ ਜੀ, ਮੈਂ ਹੁਣ ਉਹ ਵੀ ਪਤਾ, I will see what I can do about it.
ਅ, ਜਾਂ ਵੈਸੇ ਸਵਾਲ ਕਰਨਾ ਚਾਹੂੰਗਾ ਸਰ ਨੂੰ ਕਿ ਸਰ ਨੇ ਕਿਹਾ ਕਿ ਇੱਥੇ ਮਸ਼ੀਨਰੀ, ਦੇਖੋ ਸਰ, ਅਸੀਂ ਵੀ ਸਮਾਣੇ ਦੇ ਵਸਨੀਕ ਹਾਂ।
ਹਾਂਜੀ। Thank you.
ਸਮਾਣੇ ਸਾਨੂੰ ਵੀ ਕਦੀ ਕੋਈ ਪ੍ਰੋਬਲਮ ਆਉਂਦੀ ਹੈ, ਪਹਿਲਾਂ ਤਾਂ ਅਸੀਂ ਸਰਕਾਰੀ ਹਸਪਤਾਲ ਜਾਂਦੇ ਸੀ, ਬਟ ਹੁਣ ਬਹੁਤ ਸਾਲ ਤੋਂ ਸਾਨੂੰ ਵੀ ਪਤਾ ਵੀ ਉੱਥੇ ਸਿਰਫ ਬਿ- ਬਿਲਕੁਲ ਮੁੱਢਲੀ ਕੋਈ ਆਪਾਂ ਕਹਿ ਦਈਏ ਵੀ ਕੋਈ ਦਵਾਈ ਹੈ, ਕੋਈ ਗੋਲੀ ਹੈ, ਉਸ ਤੋਂ ਸਿਵਾ ਸਰ ਕੁਝ ਨਹੀਂ ਇੱਥੇ ਹੈਗਾ। ਸਾਨੂੰ ਇੱਕ ਚੀਜ਼ ਦਾ ਅਫਸੋਸ ਵੀ ਹੈ ਵੀ ਸਿਹਤ ਮੰਤਰੀ ਸਾਡੇ ਸਮਾਣੇ ਦਾ ਨੁਮਾਇੰਦਾ ਸੀ। ਸਿਹਤ ਮੰਤਰੀ ਦੇ ਹੁੰਦਿਆਂ ਹੋਇਆਂ ਵੀ ਜਿਹੜਾ ਹੈ ਅ, ਸਮਾਣੇ ਦਾ ਹਸਪਤਾਲ ਅੱਜ ਇਸ ਹਾਲਾਤ 'ਚ ਹੈ ਕਿ ਉਹਨੂੰ ਰੈਫਰ ਹਸਪੀਟਲ ਕਿਹਾ ਜਾਂਦਾ ਹੈ। ਔਰ ਸਰ, ਇਹ ਪਰਸਨਲ ਐਕਸਪੀਰੀਐਂਸਿਸ ਨਾਲ ਮੈਂ ਕਹਿ ਰਿਹਾ, ਇੱਕ ਵਾਰੀ ਮੈਨੂੰ ਵੀ ਪ੍ਰੋਬਲਮ ਆਈ ਸੀ, ਪ੍ਰੋਬਲਮ ਸੀ ਮੈਨੂੰ ਐਸਿਡ ਅਟੈਕ ਆਇਆ ਸੀ, ਬਟ ਇੱਥੇ ਅ, ਜਿਹੜੇ ਅਵੇਲੇਬਲ ਸੀ ਡਾਕਟਰ, ਉਹਨਾਂ ਨੇ ਕਹਿ ਕੇ ਕਿ ਮੇਜਰ ਹਾਰਟ ਅਟੈਕ ਹੈ, ਨਾਲ ਦੀ ਨਾਲ ਜਿਹੜਾ ਹੈ ਪਟਿਆਲੇ ਭੇਜ ਦਿੱਤਾ, ਕੋਈ ਸਹਾਇਤਾ ਨਹੀਂ ਮਿਲੀ ਸੀ। ਚਲੋ ਮੈਂ ਪਰਸਨਲ ਉਹਦੇ 'ਚ ਨਹੀਂ ਜਾਂਦਾ, ਬਟ ਮੇਰੀ ਬੇਨਤੀ ਇਹ ਹੈ ਕਿ ਆਪਾਂ ਇਸ ਚੀਜ਼ ਨੂੰ ਅੱਗੇ ਕੀ ਸੁਧਾਰ ਦੇ ਸਕਦੇ ਹਾਂ, ਕਿਉਂਕਿ ਸੀਐਮ ਮਾਨ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ, ਇਹ ਸਾਨੂੰ ਭਰਪੂਰ ਆਸ਼ਵਾਸਨ ਦਿੱਤਾ ਸੀ ਕਿ ਸਮਾਣੇ ਹਸਪਤਾਲ ਦੇ ਵਿੱਚ ਜੇਕਰ ਡਾਕਟਰਾਂ ਦੀ ਕਮੀ ਹੈ, ਮਸ਼ੀਨਰੀਆਂ ਦੀ ਕਮੀ ਹੈ, ਤਾਂ ਉਹ ਜਿਹੜੀ ਹੈ ਉਹਨਾਂ ਨੇ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਧਿਆਨ ਵਿੱਚ ਲਿਆਂਦੀ ਜਾਏ ਤਾਂ ਜੋ ਉਹ ਘਾਟ ਪੂਰੀ ਕੀਤੀ ਜਾਏ। ਤਾਂ ਮੇਰੀ ਬੇਨਤੀ ਸਰ ਤੁਹਾਨੂੰ ਇਹ ਹੈ ਕਿ ਆਪਾਂ ਇਸ ਚੀਜ਼ ਤੇ ਨਾ ਜਾਈਏ ਕਿ ਉੱਥੇ ਪੂਰਾ ਹੈ ਜਾਂ ਨਹੀਂ। ਦੇਖੋ, ਘਾਟ ਹੈਗੀ ਹੈ, ਉਸ ਚੀਜ਼ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਸਾਰਾ ਸ਼ਹਿਰ ਇੱਕ ਮਤ ਹੈ ਇਸ ਚੀਜ਼ ਤੇ ਵੀ ਹਸਪਤਾਲ ਦੇ ਵਿੱਚ ਘਾਟ ਹੈਗੀ ਹੈ। ਤਾਂ ਆਪਾਂ ਉੱਥੇ ਕੀ ਐਕਚੁਅਲ ਰਿਕੁਆਇਰਮੈਂਟ ਹੈਗੀ, ਕੀ ਤੁਹਾਡੀ ਅਵੇਲੇਬਿਲਟੀ ਹੈਗੀ ਔਰ ਕੀ ਤੁਹਾਡੇ ਕੋਲ shortage of staff, shortage of machinery ਹੈ, ਉਹ ਆਪਾਂ ਕਾਈਂਡਲੀ ਉਸ ਚੀਜ਼ ਤੇ ਗੌਰ ਕਰਕੇ ਆਪਾਂ ਸੀਐਮ ਮਾਨ ਸਾਹਿਬ ਦੇ ਸਾਹਮਣੇ ਰੱਖ ਸਕਦੇ ਹਾਂ ਤਾਂ ਜੋ ਆਪਾਂ ਅ, ਇਸ ਚੀਜ਼ ਨੂੰ ਅਪਗ੍ਰੇਡ ਕਰ ਸਕੀਏ।
ਡੈਫੀਨਿਟਲੀ ਸਚਨ ਜੀ, ਮੈਂ ਮੈਂ ਆਪ ਜੀ ਨੂੰ ਸਾਰਿਆਂ ਨੂੰ ਮੈਂ ਆਪ ਜੀ ਨੂੰ ਅਹ, ਹਾਂ ਪਲੀਜ਼ ਮੇਰਾ ਵੀ ਸੈਕੰਡ ਵਰਜ਼ਨ ਲਓ ਜੀ।
Thank you, ਚਲੋ ਚਲਾ ਕਰ ਲੈ ਹਾਂ ਸਰ।
ਸਚਨ ਸਰ ਨੇ ਬਹੁਤ ਅੱਛੀਆਂ ਅ, ਗੱਲਾਂ ਹਾਈਲਾਈਟ ਕੀਤੀਆਂ। ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਹੁਣ ਸਰਕਾਰ ਨੇ ਹਜ਼ਾਰ ਮੈਡੀਕਲ ਅਫਸਰ ਹੋਰ ਭਰਤੀ ਕਰਨੇ ਹੈ। ਹੋਪਫੁਲੀ ਇਹਦੇ ਨਾਲ ਅ, ਆਪਣੀ ਜਿਹੜੀ ਡਾਕਟਰਾਂ ਦੀ ਘਾਟ ਪੂਰੀ ਹੋ ਜਾਏਗੀ। ਸਟਾਫ ਨਰਸਿਸ ਵੀ ਭਰਤੀਆਂ ਹੋ ਰਹੀਆਂ ਨੇ। ਤੇ ਸਰ, ਜੋ ਤੁਹਾਨੂੰ ਪਰਸਨਲ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, you are most welcome to come to my office.
Sir, personal ਨਹੀਂ, ਅਸੀਂ ਜੋ ਵੀ ਹੈ ਸਮਾਣੇ ਲਈ ਜਿਹੜੀ ਆਵਾਜ਼ ਚੱਕੀ ਹੈ, ਸਾਰੇ ਸਮਾਣੇ ਲਈ ਚੱਕੀ ਹੈ ਜੀ।
ਇਹਨੂੰ ਨਹੀਂ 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 ਸਰ,
ਸਾਰਿਆਂ ਦੀ ਕਰੀ ਅਸੀਂ ਆਪਣੇ।
ਮੈਂ ਉੱਥੇ ਜਾ ਕੇ ਆਈਲ ਫਾਈਂਡ ਆਊਟ, ਮੈਂ ਉਹਨਾਂ ਨੂੰ ਪੁੱਛੂੰਗਾ, ਅੱਜ ਹੀ ਲੈਟਰ ਜਾਰੀ ਕਰ ਦੂੰਗਾ ਕਿ ਉਹ ਆਪਣੇ ਜ਼ਰੂਰ ਬਿਲਕੁਲ ਬਿਲਕੁਲ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ।
ਹਾਂਜੀ ਸਰ, ਇਹ ਲੈਟਰ ਬਹੁਤ ਜ਼ਰੂਰੀ ਸਰ। ਆਕਸੀਜਨ ਤਾਂ ਹਰ ਐਂਬੂਲੈਂਸ ਦੇ ਵਿੱਚ ਹੋਣੀ ਹੀ ਚਾਹੀਦੀ ਹੈ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ। ਸਰ, ਸਾਡੇ ਬੱਚੇ ਦੀ ਡੈਥ ਸਰ ਆਕਸੀਜਨ ਦੀ ਕਮੀ ਕਰਕੇ ਹੀ ਹੋਈ ਹੈ। ਆਕਸੀਜਨ ਸਰ ਉਹਨੂੰ ਪ੍ਰੋਪਰ ਨਹੀਂ ਮਿਲ ਪਾਈ ਸਰ ਟਾਈਮ ਤੇ।
ਚਲੋ, ਮੈਂ ਪਤਾ ਕਰਾਂਗਾ।
ਸਰ, ਇੱਕ ਬੇਸਿਕ ਹੈ, ਦੇਖੋ, ਡਾਕਟਰ ਜਤਿਨ ਤੋਂ। ਸਰ, ਮੇਰਾ ਬੀਪੀ ਦੋ ਟਾਈਮ ਮੈਡੀਸਨ ਖਾਣ ਤੋਂ ਬਾਅਦ ਵੀ ਉਹ ਡਾਊਨ ਨਹੀਂ ਆਇਆ, ਠੀਕ ਹੈ? ਮੈਨੂੰ ਪ੍ਰੋਬਲਮ ਆਣੀ ਸ਼ੁਰੂ ਹੋਈ, ਮੈਂ ਰੋਹਿਤ ਅਗਰਵਾਲ ਕੋਲ ਗਈ। ਦੇਖੋ, ਮੈਂ ਸਿਵਲ ਚੋਂ ਟ੍ਰਾਂਸਫਰ ਹੋਈ ਪ੍ਰਾਈਵੇਟ। ਉਹਨਾਂ ਨੂੰ ਜਦੋਂ ਮੈਂ ਆਪਣੀ ਮੈਡੀਸਨ ਦੀ ਸਟ੍ਰਿਪ ਦਿਖਾਈ ਨਾ, ਉਹ ਇੰਨਾ ਹੱਸੇ, ਕਹਿੰਦੇ, "ਮੈਡਮ, ਕਿਹੜੀ ਸਦੀ 'ਚ ਜੀ ਰਹੇ ਹੋ ਤੁਸੀਂ?" ਸਰ, ਐਕਚੁਅਲ ਫੈਕਟ ਹੈ ਇਹ। ਹੁਣ ਮੈਂ ਮੈਡੀਸਨ ਖਾ ਰਹੀ ਹਾਂ, ਮੈਂ ਬੇਟੀ ਤੋਂ ਬਾਅਦ ਛੱਡਤੀ ਸੀ। ਮੈਂ ਕੱਲ ਪਰਸੋਂ ਸਰ, ਅਸੀਂ ਉਹਨਾਂ ਨੂੰ ਇਹ ਵੀ ਕਿਹਾ।
ਮੈਮ, ਸਾਡੇ ਕੋਲ ਇਸ ਵਕਤ ਹਸਪਤਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ C L Amandeep Singh, Patiala district incharge ਹਾਂ, ਡਿਸਟ੍ਰਿਕਟ ਮੈਨੇਜਰ ਹਾਂ ਜੀ। ਆਹ ਮੇਰੀ ਟੀਮ ਆ ਜੀ, ਮੇਰੇ senior manager, operational manager Pankaj Sharma ji. ਆਹ ਬਾਕੀ ਮੇਰੀ ਆਪਣੀ ਸਾਰੀ ਪਟਿਆਲੇ ਦੀ ਟੀਮ ਆ ਜੀ। ਤੇ ਅਸੀਂ ਆਪਣੇ ਚੰਡੀਗੜ੍ਹ ਤੋਂ ਜੋ ਸਾਨੂੰ ਐਂਬੂਲੈਂਸਾਂ, ਚਿਲਡਰਨ ਮੈਮੋਰੀਅਲ ਐਂਬੂਲੈਂਸਾਂ ਮਿਲੀਆਂ ਜੀ, ਬੱਚਿਆਂ ਦੇ ਜੋ ਬਹੁਤ ਭਿਆਨਕ ਦਰਦਨਾਕ ਹਾਦਸਾ ਹੋਇਆ ਜੀ, ਜਿਹੜਾ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਉਹਨਾਂ ਦੀ ਯਾਦ 'ਚ ਸੱਤ ਐਂਬੂਲੈਂਸਾਂ ਸਮਾਣੇ ਨੂੰ ਮਾਨ ਸਾਹਿਬ ਨੇ, ਸਰਕਾਰ ਨੇ ਸਮਰਪਿਤ ਕੀਤੀਆਂ ਜੀ। ਉਹ ਅੱਜ ਅਸੀਂ ਆਪਣੀਆਂ ਇੱਥੇ ਸੱਤੇ ਐਂਬੂਲੈਂਸਾਂ ਜੋ ਸਾਰੇ ਉਪਕਰਨਾਂ ਨਾਲ, ਆਧੁਨਿਕ ਉਪ- ਉਪਕਰਨਾਂ ਨਾਲ ਲੈਸ ਨੇ, ਉਹ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ।
ਠੀਕ।
ਐਂਬੂਲੈਂਸ ਹੈ, ਇਹ 'ਚ ਕੀ ਕੀ ਫੈਸਿਲਿਟੀ ਹੈ, ਦੱਸੋਗੇ ਇਹਦੇ ਬਾਰੇ ਕੁਝ ਜੀ?
ਜ਼ਰੂਰ ਜੀ। ਆਪਣਾ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਕਿ ਜਿਹੜੀਆਂ ਸੱਤ ਐਂਬੂਲੈਂਸਾਂ ਆਈਆਂ ਨੇ, ਬੀਐਲਐਸ ਮਤਲਬ ਬੇਸਿਕ ਲਾਈਫ ਸਪੋਰਟ ਆ। ਇਹ ਐਂਬੂਲੈਂਸਾਂ ਆ ਜਿਹੜੀਆਂ ਆਪਣੀ ਜਿੰਨੀਆਂ ਵੀ ਐਂਬੂਲੈਂਸ ਆਈਆਂ, ਇਹ ਪੂਰੀਆਂ ਆਧੁਨਿਕ ਉਪ- ਉਪਕਰਨਾਂ ਨਾਲ ਲੈਸ ਆ। ਤੁਸੀਂ ਇੱਧਰੋਂ ਦੇਖ ਸਕਦੇ ਹੋ, ਸਾਰਾ ਬੇਸਿਕ ਲਾਈਫ ਆਪਣੇ ਸਪੋਰਟ ਦਾ ਜਿਹੜਾ ਆਪਣਾ ਮੁੱਢਲੀ ਸਹਾਇਤਾ ਦਾ ਸਾਰਾ ਸਮਾਨ ਪਿਆ ਵਾ। ਆਹ ਸਾਡੀ ਸਕਸ਼ਨ ਮਸ਼ੀਨ ਆ, ਇਹਦੇ ਨੀਚੇ ਦੋ ਆਕਸੀਜਨ ਦੇ ਵੱਡੇ ਜੰਬੋ ਸਿਲੰਡਰ ਹੁੰਦੇ ਆ ਜੀ। ਆਹ ਸਾਰਾ ਐਕਸੀਡੈਂਟ ਨਾਲ ਰਿਲੇਟਡ ਡਿਲੀਵਰੀ ਕਿੱਟਾਂ, ਮਤਲਬ ਕਿ ਜੇ ਕੋਈ ਕੋਈ ਪ੍ਰੈਗਨੈਂਟ ਲੇਡੀ ਡਿਲੀਵਰੀ ਹੁੰਦੀ ਆ ਤਾਂ ਉਹ ਵੀ ਮਤਲਬ ਵੀ ਆਪਣੇ ਈਐਮਟੀ ਪੈਰਾਮੈਡੀਕਲ ਸਟਾਫ ਹੈਂਡਲ ਕਰ ਸਕਦੇ, ਦੋ ਤਿੰਨ ਡਿਲੀਵਰੀ ਕਿੱਟਾਂ ਹੁੰਦੀਆਂ ਜੀ।
ਠੀਕ ਹੈ, thank you ਜੀ।
Thank you.
ਤੁਸੀਂ ਉੱਧਰ ਆ ਜਾਓ, ਬਹੁਤ ਇੱਧਰ। ਇਸ ਮਨ ਖੜਾ ਕਰਦੇ ਨਾਲ ਤੋੜ ਦੇ, ਫਿਰ ਤੋਰ ਬਾ ਸਿੱਧੀ ਕਰ।
ਲੋੜ ਨਹੀਂ।
ਹੁਣ ਸਾਈਕਲ ਕਰਨੀ ਹੈ। ਚਲੋ ਚਲੋ ਚਲੋ।
ਸਿਵਲ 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 ਚ
ਗਾੜੀਆਂ ਸਾਰੀ ਸਿਵਲ ਹਸਪੀਟਲ।